ਤੁਸੀਂ ਵੀ ਸੋਹਣੇ ਸੁਨੱਖੇ ਦਿਖਣਾ ਚਾਹੁੰਦੇ ਹੋ, ਤੁਸੀਂ ਵੀ ਜਵਾਨ ਦਿਖਣਾ ਚਾਹੁੰਦੇ ਹੋ, ਤਾਂ ਅੱਜ ਤੋਂ ਹੀ ਆਸਾਨ ਕਸਰਤਾਂ ਕਰਨੀਆਂ ਸ਼ੁਰੂ ਕਰ ਦਿਓ, ਕਿਉਂਕਿ ਉਮਰ ਦੇ ਹਿਸਾਬ ਨਾਲ ਆਪਣੇ ਜੋ ਮਾਸਪੇਸ਼ੀਆਂ ਨੇ ਉਹ ਕਮਜ਼ੋਰ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ ਔਰ 35 ਸਾਲ ਤੋਂ ਬਾਅਦ ਆਪਣੇ ਜਿਹੜੇ ਵਾਲ ਨੇ ਉਹ ਚਿੱਟੇ ਹੋਣੇ ਸ਼ੁਰੂ ਹੋ ਜਾਂਦੇ ਨੇ। ਸੋ ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਸਵੇਰੇ ਸ਼ਾਮ ਕਰੋਗੇ ਜਾਂ ਇੱਕ ਟਾਈਮ ਹੀ ਕਰੋਗੇ ਤਾਂ ਤੁਸੀਂ ਜਵਾਨ ਔਰ ਤੰਦਰੁਸਤ ਦਿਖ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, this is Dr.Gursher Singh. ਸਭ ਤੋਂ ਪਹਿਲਾਂ ਆਪਾਂ ਵਾਰਮ ਅਪ ਕਰਨਾ ਹੈ। ਵਾਰਮ ਅਪ ਕਰਨ ਲਈ ਆਪਾਂ ਕੀ ਕਰਾਂਗੇ? ਆਪਣੀਆਂ ਰਿਸਟ ਦੀਆਂ ਰੋਟੇਸ਼ਨਸ ਕਰਾਂਗੇ। ਆਪਾਂ ਪਹਿਲਾਂ ਇਹ ਬਾਹਰ ਨੂੰ ਕਰਾਂਗੇ 10 ਵਾਰੀ ਔਰ then ਆਪਾਂ ਅੰਦਰ ਨੂੰ ਕਰਾਂਗੇ 10 ਵਾਰੀ। ਇਸ ਤੇ ਆਪਾਂ ਤਿੰਨ ਤਿੰਨ ਸੈੱਟ ਲਾਉਣੇ ਆ। ਉਸ ਤੋਂ ਬਾਅਦ ਆ ਗਈ ਨੈਕ ਰੋਟੇਸ਼ਨ ਕਰਾਂਗੇ ਆਪਾਂ। ਇਸ ਨੂੰ ਪੂਰਾ ਚੰਗੀ ਤਰ੍ਹਾਂ ਘੁਮਾਵਾਂਗੇ। ਇਸ ਨੂੰ 10 ਵਾਰੀ ਇੱਧਰ ਔਰ 10 ਵਾਰੀ ਆਪਾਂ ਇੱਧਰ ਨੂੰ ਘੁਮਾਵਾਂਗੇ, ਮਤਲਬ 10 ਵਾਰੀ ਕਲੌਕਵਾਈਜ਼, 10 ਵਾਰੀ ਐਂਟੀ ਕਲੌਕਵਾਈਜ਼। ਉਸ ਤੋਂ ਬਾਅਦ ਸ਼ੋਲਡਰ ਸ਼ਰਗਸ ਕਰਾਂਗੇ 10 ਵਾਰੀ। ਉਸ ਤੋਂ ਬਾਅਦ ਆਪਾਂ ਖੜ ਕੇ ਆਪਣੀ ਫ੍ਰੀ ਲੈਗ ਮੂਵ, ਆਪਾਂ ਲੱਤ ਨੂੰ ਉੱਪਰ ਥੱਲੇ ਉੱਪਰ ਥੱਲੇ ਇਦਾਂ ਕਰਾਂਗੇ 10 ਵਾਰੀ ਇੱਧਰ ਔਰ 10 ਵਾਰੀ ਹੀ ਇੱਧਰ ਕਰਾਂਗੇ। ਔਰ ਉਸ ਤੋਂ ਬਾਅਦ ਆਪਾਂ ਆਪਣੀਆਂ ਬਾਹਾਂ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਇਹ ਹੋ ਗਿਆ ਤੁਹਾਡਾ ਵਾਰਮ ਅਪ ਸੈਸ਼ਨ। ਹੁਣ ਮੇਨ ਐਕਸਰਸਾਈਜ਼ ਕੀ ਹੈ? Squat exercise. ਦੋਨੋਂ ਹੱਥ ਫੜ ਕੇ ਨੀਚੇ ਚਲੇ ਜਾਣਾ ਆਪਾਂ। ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ ਔਰ then relax. ਇਸ ਤੋਂ ਬਾਅਦ ਵਾਪਸ ਆ ਜਾਵਾਂਗੇ। ਇਸ ਦੇ 5 ਸੈੱਟ ਰੋਜ਼ਾਨਾ ਤੁਸੀਂ ਲਾਉਣੇ ਹੀ ਲਾਉਣੇ ਆ। ਉਸ ਤੋਂ ਬਾਅਦ ਆਪਾਂ ਲਾਉਣੇ ਆ ਨੀ ਲੰਜਸ। ਆਪਾਂ ਇਸ ਗੋਡੇ ਨੂੰ ਅੱਗੇ ਆ ਕੇ ਫਿਰ ਵਾਪਸ, ਤੁਸੀਂ ਦੇਖੋ ਧਿਆਨ ਨਾਲ, ਇਦਾਂ ਗਏ ਔਰ ਫਿਰ ਵਾਪਸ, ਦੋਨੋਂ ਸਾਈਡ ਲਾਵਾਂਗੇ। ਇਸ ਦੇ ਵਿੱਚ ਆਪਣੇ ਕੁਆਡਰੀਸੈਪ ਮਸਲ, ਹੈਮਸਟ੍ਰਿੰਗ ਮਸਲ ਦੋਨੋਂ ਤਾਕਤਵਰ ਰਹਿਣਗੇ। ਇਸ ਦੇ 5-5 ਸੈੱਟ ਲਾਉਣੇ ਸ਼ੁਰੂ ਕਰੋ, ਹੌਲੀ ਹੌਲੀ ਆਪਾਂ ਇਸ ਨੂੰ ਵੀ ਵਧਾ ਲਾਂਗੇ। ਉਸ ਤੋਂ ਬਾਅਦ ਜਿਹੜੀ ਮੇਨ ਕਸਰਤ ਹੈ ਉਹ ਆ ਗਿਆ ਗਲੂਟ ਬ੍ਰਿਜ, ਯਾਨੀ ਕਿ ਇਹ ਵਾਲੇ ਮਸਲ ਆਪਣੇ ਤਾਕਤਵਰ ਕਿਵੇਂ ਰਹਿ ਸਕਦੇ ਨੇ। ਦੋਨੋਂ ਗੋਡੇ ਮੋੜ ਲਾਂਗੇ। ਇਹ ਹੋ ਗਿਆ ਨਾਰਮਲ ਬ੍ਰਿਜ। ਇਸ ਨੂੰ ਥੋੜਾ ਦੂਰ ਕਰ ਦਾਂਗੇ, ਲੱਕ ਨੂੰ ਉੱਪਰ ਚੱਕਾਂਗੇ, ਇਸ ਜਗ੍ਹਾ ਤੇ ਸਟ੍ਰੈਸ ਪਏਗਾ। ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ, ਫਿਰ ਵਾਪਸ। ਇਸ ਤੇ ਆਪਾਂ ਗਿਣ ਕੇ 10 ਸੈੱਟ ਲਾਉਣੇ ਆ, ਪੱਕਾ ਹੀ ਲਾਉਣੇ ਆ ਤਾਂ ਗਲੂਟ ਬ੍ਰਿਜ ਦੇ। ਉਸ ਤੋਂ ਬਾਅਦ ਆਪਣੀ ਐਕਸਰਸਾਈਜ਼ ਆ ਜਾਂਦੀਆਂ ਨੇ ਪਲੈਂਕ ਐਕਸਰਸਾਈਜ਼। ਆਪਣੇ ਮੋਢਿਆਂ ਦੇ ਨੀਚੇ ਆਪਣੀਆਂ ਕੂਹਣੀਆਂ ਆ ਜਾਣਗੀਆਂ, ਦੋਨੋਂ ਹੱਥ ਫੜ ਕੇ ਪੈਰ ਨੀਚੇ ਔਰ ਉੱਪਰ ਚੱਕ ਦੇਣੀ ਬਾਡੀ। ਇੱਥੇ ਆਪਾਂ 10 ਸੈਕਿੰਡ ਹੋਲਡ, then relax. ਇਸ ਦੇ ਸ਼ੁਰੂਆਤੀ ਦਿਨਾਂ ਦੇ ਵਿੱਚ 3 ਤੋਂ 4 ਸੈੱਟ ਲਾਉਣੇ ਤੁਸੀਂ ਸ਼ੁਰੂ ਕਰੋਗੇ। ਸਾਰੀਆਂ ਕਸਰਤਾਂ ਕਰੋ, ਚੰਗੀ ਡਾਈਟ ਲਓ, ਹਾਈ ਪ੍ਰੋਟੀਨ ਡਾਈਟ, 10 ਤੋਂ 12 ਗਲਾਸ ਪਾਣੀ ਪੀਓ, ਤੁਸੀਂ ਤੰਦਰੁਸਤ ਵਾਕਈ ਰਹੋਗੇ ਔਰ ਤੁਸੀਂ ਜਵਾਨ ਵੀ ਰਹੋਗੇ। ਸਤਿ ਸ਼੍ਰੀ ਅਕਾਲ ਜੀ।